JD813 ਵਿੱਚ ਸਭ ਦਾ welcome. ਅੱਜ ਤੁਹਾਨੂੰ ਦਿਖਾ ਰਿਹਾ ਜੀ ਟੋਰਾਂਟੋ 8 ਦਸੰਬਰ ਦਿਨੇ 12 ਵਜੇ ਤੋਂ ਬਾਅਦ ਦਾ ਹਾਲ। ਇਹ ਦੇਖੋ, ਅੱਜ ਸਵੇਰ ਤੋਂ ਹੀ ਧੁੱਪ ਲੱਗੀ ਹੋਈ ਆ। ਧੁੱਪ ਲੱਗਣ ਦੀ ਵਜ੍ਹਾ ਦੇ ਨਾਲ ਟੈਂਪਰੇਚਰ ਵੀ ਕਾਫੀ ਵੱਧ ਗਿਆ ਪਹਿਲੇ ਦੇ ਮੁਕਾਬਲੇ। 6 ਡਿਗਰੀ ਟੈਂਪਰੇਚਰ ਅੱਜ। ਇਹ ਦੇਖੋ, ਬਰਫ਼ ਵੀ ਕਾਫੀ ਪਿਘਲ ਗਈ ਆ, ਜਿੱਥੇ ਪਹਿਲੇ ਬਰਫ਼ ਤੋਂ ਬਿਨਾਂ ਹੋਰ ਕੋਈ ਦੇਖਦਾ ਹੀ ਨਹੀਂ ਸੀ। ਇਹ ਦੇਖੋ, ਟੈਂਪਰੇਚਰ ਵਧਣ ਕਰਕੇ ਧੁੱਪ ਲੱਗੀ ਆ, ਉਹਦੀ ਵਜ੍ਹਾ ਨਾਲ ਦੇਖੋ ਬਰਫ਼ ਬਹੁਤ ਘੱਟ ਦਿਖ ਰਹੀ ਆ, ਪਿਘਲ ਗਈ ਆ ਆਮ ਤੌਰ 'ਤੇ। ਇਹ ਆ ਜੀ 8 ਦਸੰਬਰ ਦਿਨੇ 12 ਵਜੇ ਤੋਂ ਬਾਅਦ ਦਾ ਦੱਸ ਰਿਹਾ ਜੀ ਤੁਹਾਨੂੰ ਟੋਰਾਂਟੋ ਕੈਨੇਡਾ ਦੇ ਵਿੱਚ ਵਿਊ। ਜਿੱਥੇ ਪਹਿਲੇ ਢੇਰਾਂ ਦੇ ਢੇਰ ਲੱਗੇ ਹੋਏ ਸੀ ਬਰਫ਼ ਦੇ, ਉਹ ਦੇਖੋ ਧੁੱਪ ਲੱਗਣ ਦੇ ਨਾਲ ਇੱਕ ਦਿਨ ਦੇ ਵਿੱਚ ਹੀ ਕਾਫੀ ਹੱਦ ਤੱਕ ਪਿਘਲ ਗਈ ਆ। ਇਹ ਦੇਖੋ, ਕਿਉਂਕਿ ਲੋਕਾਂ ਨੇ ਆਪਣੀ ਪਾਰਕਿੰਗ ਵਾਲੀ ਜਗ੍ਹਾ ਤੋਂ ਹਟਾ ਕੇ ਸਾਈਡ 'ਤੇ ਕੀਤੀ ਹੁੰਦੀ ਹੈ, ਜਿੱਥੇ ਢੇਰ ਜ਼ਿਆਦਾ ਲੱਗ ਜਾਂਦੇ ਨੇ ਉੱਥੇ ਥੋੜ੍ਹੀ ਬਹੁਤੀ ਦਿਖ ਰਹੀ ਆ। ਬਾਕੀ ਮੈਕਸੀਮਮ ਜਿਹੜੀ ਬਰਫ਼ ਪਿਘਲ ਗਈ ਆ ਇੱਕ ਦਿਨ ਦੀ ਧੁੱਪ ਦੇ ਨਾਲ ਹੀ। ਆਹ ਦੇਖੋ, ਇੱਦਾਂ ਦਾ ਹਾਲ ਹੋ ਗਿਆ। ਕੱਲ੍ਹ ਮੈਂ ਤੁਹਾਨੂੰ ਰਾਤ 7 ਵਜੇ ਦੀ ਪੋਜੀਸ਼ਨ ਦੱਸੀ ਸੀ, ਕਿੱਦਾਂ ਢੇਰਾਂ ਦੇ ਢੇਰ ਲੱਗੇ ਹੋਏ ਸੀ ਬਰਫ਼ ਦੇ। ਔਰ 8 ਤਰੀਕ ਨੂੰ ਦਿਨ ਚੜ੍ਹਦੇ ਹੀ ਜਦੋਂ ਧੁੱਪ ਲੱਗੀ ਆ ਤੇ ਇਹ ਦੇਖੋ, ਜੋ ਬਰਫ਼ ਦੇ ਅੰਬਾਰ ਲੱਗੇ ਹੋਏ ਸੀ ਉਹ ਪਿਘਲ ਗਏ ਨੇ, ਘਾਹ ਦਿਖਣਾ ਸ਼ੁਰੂ ਹੋ ਗਿਆ, ਬਹੁਤ ਘੱਟ ਮਾਤਰਾ ਦੇ ਵਿੱਚ ਰਹਿ ਗਈ ਆ। ਇਹ ਦੇਖੋ ਜੀ, ਬਹੁਤ ਸਾਈਡਾਂ 'ਤੇ ਦਿਖ ਰਹੀ ਹੈ, ਬਹੁਤ ਘੱਟ ਮਾਤਰਾ 'ਚ ਰਹਿ ਗਈ ਹੈ ਜਿੱਥੇ ਪਹਿਲੇ ਢੇਰ ਲੱਗੇ ਹੋਏ ਸੀ। ਇਹ ਹੈ ਜੀ ਟੋਰਾਂਟੋ ਕੈਨੇਡਾ ਦੇ ਵਿੱਚ 8 ਦਸੰਬਰ ਦਿਨੇ 12 ਵਜੇ ਤੋਂ ਬਾਅਦ ਦਾ ਵਿਊ ਦੱਸ ਰਿਹਾ। ਬੱਦਲ ਹੋਣੇ ਫਿਰ ਸ਼ੁਰੂ ਹੋ ਗਏ ਨੇ। ਧੁੱਪ ਦੀ ਵਜ੍ਹਾ ਦੇ ਨਾਲ ਕਾਫੀ ਹੱਦ ਤੱਕ ਬਰਫ਼ ਪਿਘਲ ਗਈ ਆ, ਪਰ ਹੁਣ ਬੱਦਲ ਹੋਣੇ ਸ਼ੁਰੂ ਹੋ ਗਏ ਨੇ। ਟੈਂਪਰੇਚਰ ਅੱਜ 6 ਡਿਗਰੀ ਹੋ ਗਿਆ ਸੀ, ਜੋ ਕਿ ਪਹਿਲੇ ਬਹੁਤ ਘੱਟ ਸੀ। ਇਹ ਆ ਜੀ 8 ਦਸੰਬਰ ਨੂੰ ਟੋਰਾਂਟੋ ਦੇ ਵਿੱਚ ਸਨੋਫਾਲ ਨਾਲ ਇਕੱਠੀ ਹੋਈ ਬਰਫ਼ ਦਾ ਹਾਲ ਦਿਖਾ ਰਿਹਾ। ਇੱਕ ਦਿਨ ਦੇ ਧੁੱਪ ਦੇ ਨਾਲ ਹੀ ਦੇਖੋ ਕਾਫੀ ਬਰਫ਼ ਪਿਘਲ ਗਈ ਆ। ਇਹ ਹੈ ਜੀ Toronto Ontario Canada.
ਇਹ ਤੁਹਾਨੂੰ ਦਿਖਾ ਰਿਹਾ ਜੀ ਜੋ ਬਰਫ਼ਬਾਰੀ ਹੋਈ ਸੀ। ਦੇਖੋ, ਪਾਰਕਿੰਗ ਦੇ ਲਾਗੇ ਲੋਕਾਂ ਨੇ ਪਾਰਕਿੰਗ ਖਾਲੀ ਕਰਕੇ ਸਾਈਡ ਤੇ ਬਰਫ਼ ਕੀਤੀ, ਢੇਰ ਲੱਗੇ ਹੋਏ ਨੇ, ਉਹੀ ਦਿਖ ਰਹੇ ਨੇ। ਉਹ ਵੀ ਕਾਫੀ ਪਿਘਲ ਗਈ ਆ। ਜੋ ਘਾਹ ਦੇ ਉੱਪਰ ਬਰਫ਼ ਪਈ ਸੀ, ਦੇਖੋ, ਉਹ ਬਹੁਤ ਘਟ ਗਈ ਆ। ਇਹ ਆ ਜੀ ਟੋਰਾਂਟੋ ਦੇ ਵਿੱਚ ਬਰਫ਼ਬਾਰੀ ਦਾ ਹਾਲ। ਇਹ ਤੁਹਾਨੂੰ ਦਿਖਾਈ ਜੀ 8 ਦਸੰਬਰ ਨੂੰ ਧੁੱਪ ਪੈਣ ਕਾਰਨ ਪਿਘਲੀ ਹੋਈ ਬਰਫ਼ ਦਾ ਹਾਲ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪ੍ਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।